ਮੇਰਾ ਨਾਂ ਜੋਗਿੰਦਰ ਕੌਰ ਸੰਧੂ ਹੈ। ਵੈਸੇ ਅੱਜ ਤੱਕ ਮੀਡੀਆ ਦੇ ਸਿਰ ਤੇ ਹੀ ਮੇਰੀ ਜ਼ਿੰਦਗੀ ਚੱਲੀ ਆ। ਜਦ ਵੀ ਮੈਨੂੰ ਤਕਲੀਫ ਆਈ ਆ, ਇੱਕ ਮੀਡੀਆ ਆ ਜਿਹਨੇ ਮੈਨੂੰ ਪ੍ਰੋਟੈਕਟ ਕੀਤਾ। ਉਸ ਤੋਂ ਬਾਅਦ ਲੁਧਿਆਣਾ ਦੇ ਵਿੱਚ ਜਿੰਨੇ ਸੀਪੀ ਅੱਜ ਤੱਕ ਆਏ, ਉਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਕਿ ਇਹਨੂੰ ਬਚਾਇਆ ਜਾਵੇ, ਇਹਨੂੰ ਇਨਸਾਫ ਦਿੱਤਾ ਜਾਵੇ। ਇੱਥੇ ਬੜੀਆਂ ਇਨਕੁਆਇਰੀਆਂ ਹੋਈਆਂ ਜੀ। ਇਹ ਹੈ ਮੁੱਖ ਦੋਸ਼ੀ। ਆਹ ਦੇਖੋ ਜੀ, ਮੇਰੇ ਘਰ ਦੇ ਉੱਤੇ ਕਬਜ਼ਾ ਕਰ ਰਿਹਾ, ਘਰ ਦੇ ਵਿੱਚੋਂ ਪਾਠੀ ਚੁੱਕ ਰਿਹਾ ਔਰ ਆਹ ਦੇਖੋ ਗੁੰਡਿਆਂ ਨੂੰ ਵਾੜ ਰਿਹਾ। ਇਹ ਮੇਰੇ ਘਰ ਦੀ ਤੀਜੀ ਮੰਜ਼ਿਲ ਦੇ ਉੱਤੇ ਵਾੜ ਰਿਹਾ। ਇਹਦੀਆਂ ਇਨਕੁਆਰੀਆਂ ਕਰਪਟ ਪੁਲਿਸ ਵਾਲੇ ਜਿਹੜੇ ਕਰਦੇ ਰਹੇ ਕਿ ਮੈਂ ਝੂਠ ਬੋਲ ਰਹੀ ਹਾਂ। ਰਜੇਸ਼ ਕੁਮਾਰ ਦਾ ਤਾਂ ਇਹਦੇ 'ਚ ਤਾਲੁਕ ਹੀ ਕੋਈ ਨਹੀਂ। ਇਹ ਹੁਣ ADGP crime ਦਿਓ RTI ਦੇ ਵਿੱਚ ਫੋਟੋਸ ਨਿਕਲੀਆਂ। ਇਹ ਸਾਨੂੰ ਪਤਾ ਸੀ ਕਿ ਇਹੀ ਬੰਦਾ ਆ ਜਿਹੜਾ ਘਰਾਂ ਤੇ ਕਬਜ਼ੇ ਕਰਾ ਰਿਹਾ, ਜਿਹੜਾ ਇਹ ਮਾਫੀਆ, ਆਪਣੇ ਆਪ ਨੂੰ ਮਾਫੀਆ ਕਹਿੰਦੇ ਆ ਜੀ। ਸਾਨੂੰ ਤਾਂ ਪੰਜਾਬ ਦੇ ਵਿੱਚ ਪਤਾ ਨਹੀਂ ਮਾਫੀਆ ਹੈ ਕਿੱਥੇ। ਅਫਸਰ ਜਦੋਂ ਚੰਗੇ ਆਉਂਦੇ ਆ, ਉਹ ਕਹਿੰਦੇ ਜੀ ਸਾਨੂੰ ਉੱਤੋਂ ਪ੍ਰੈਸ਼ਰ ਪਿਆ ਆ। ਸਾਨੂੰ ਹੁਣ ਕੀ ਪਤਾ ਸਰ ਉੱਤੋਂ ਦਾ? ਅਸੀਂ ਲਾਅ ਐਂਡ ਆਰਡਰ ਜਿਹੜਾ ਹੈਗਾ ਉਹਦੇ ਅੰਡਰ ਚੱਲਦੇ ਆ। ਮੇਰੇ ਤੇ ਪਰਚੇ ਪਾਏ, ਜੇਲ੍ਹ 'ਚ ਬੰਦ ਕਰੋ, ਮੁਕਤਸਰ ਸਾਹਿਬ ਚੱਕ ਕੇ ਲੈ ਜਾਓ, ਜਗਾਧਰੀ ਲੈ ਜਾਓ। ਮੇਰੇ ਤੇ ਕੋਈ ਐਸਾ ਤਸ਼ੱਦਦ ਜਿਹੜਾ ਨਹੀਂ ਹੋਇਆ, ਲੇਕਿਨ ਮੈਂ ਉਹਨੂੰ ਲੌਫੁਲੀ ਫੇਸ ਕੀਤਾ। ਲੌਫੁਲੀ ਫੇਸ ਕਰਕੇ ਆਪਣੇ ਕੇਸਿਸ ਜਿਹੜੇ ਉਹ ਜਿੱਤੇ। ਜਿੱਤ ਕੇ ਹੁਣ ਇਹਨਾਂ ਦੇ ਉੱਤੇ 11 ਕਰੋੜ ਦੀ ਡੈਫਾਮੇਸ਼ਨ ਕੇਸਿਸ ਜਿਹੜੇ ਉਹ ਕੋਰਟ ਦੇ ਵਿੱਚ ਚਲੇ ਗਏ। ਹੁਣ ਜਦੋਂ ਇਸ ਬੰਦੇ ਦਾ ਸੰਮਨ ਇਸ਼ੂ ਹੋਇਆ, ਇਹਨੂੰ ਸੰਮਨ ਗਿਆ, ਚਲੋ ਰਿਫਿਊਜ਼ ਹੋ ਗਿਆ, ਕਹਿੰਦੇ ਇੱਥੇ ਨਹੀਂ ਹੈਗਾ ਇਹ DSP। ਹੁਣ ਇਹਨੂੰ ਦੁਬਾਰਾ ਫਿਰ ਤੋਂ ਕੋਰਟ ਜਿਹੜੀ ਹੈਗੀ ਉਹ ਲਾਅ ਹੈ, ਮੈਂ ਨਹੀਂ ਆ, ਕੋਰਟ ਸਮਨਿੰਗ ਕਰ ਰਹੀ ਹੈ। ਹੁਣ ਇਹਨਾਂ ਨੂੰ ਇਹ ਤਕਲੀਫ ਹੋ ਰਹੀ ਆ ਵੀ ਇਹਦਾ ਹੀ ਮਰਡਰ ਕਰੋ, ਕਿਉਂਕਿ ਨਾ DSP Mohan Lal ਬਚ ਸਕਦਾ, ਨਾ ਰਜੇਸ਼ ਕੁਮਾਰ ਬਚ ਸਕਦਾ, ਜਾਂ ਜਿੰਨੇ ਵੀ ਕਰਪਟ ਬੰਦੇ ਇਹ ਇਕੱਠੇ ਹੋਏ ਹੋਏ ਆ, ਜਿਨ੍ਹਾਂ ਨੇ ਲੁੱਟਿਆ, ਵੀ ਇਹ ਨਹੀਂ ਬਚ ਸਕਦੇ। ਸਰ, ਮਰਡਰ ਕਰਨਾ ਇਸ ਡੈਮੋਕ੍ਰੈਟਿਕ ਕੰਟਰੀ ਦੇ ਵਿੱਚ ਕਿਹੜਾ ਲਾਅ ਹੈ? ਹਾਂ, ਮੇਰੇ ਨਾਲ ਦਾ ਇੱਕ ਬੰਦਾ ਆਪਣੇ ਹੱਕਾਂ ਲਈ ਲੜਦਾ, ਉਹਦਾ ਮਰਡਰ ਹੋਇਆ, ਉਹਦੇ ਤਿੰਨ ਟੁਕੜੇ ਹੋ ਗਏ। ਉਸ ਤੋਂ ਬਾਅਦ ਮੈਂ ਰਹਿ ਗਈ। ਅਸੀਂ 37 ਬੰਦੇ IG Hardeep Singh Dhillon ਅੱਗੇ ਪੇਸ਼ ਹੋਏ ਸੀ, ਜਦੋਂ ਉਹਨਾਂ ਨੇ ਇਸ ਗਿਰੋਹ ਦੇ ਉੱਤੇ ਪਰਚੇ ਦਰਜ ਕੀਤੇ। ਉਹਦੇ ਪਰਚੇ ਇਹਨਾਂ ਨੇ ਇੱਕ ਫੇਕ ਇਨਕੁਆਰੀ ਬਣਾ ਕੇ ਉਹ ਕੈਂਸਲ ਕਰ, ਕਿਉਂ ਜੀ? ਵਾਈ? ਲੁਧਿਆਣਾ ਪੁਲਿਸ ਨੇ ਐਡਾ ਬੰਡਲ ਇਨਕੁਆਰੀ ਦਾ ਬਣਾਇਆ ਔਰ ਇਹਨਾਂ ਨੂੰ ਦਿੱਤਾ ਵੀ ਨਾ ਉਹ ਜਨਾਨੀ ਆ, ਨਾ ਉਹਦਾ ਕੋਈ ਐਡਰੈਸ ਆ, ਤੁਸੀਂ ਇਨਕੁਆਰੀ ਕਿੱਦਾਂ ਕਰ ਲਈ? ਲੁਧਿਆਣਾ ਪੁਲਿਸ ਨੇ ਉਹਨਾਂ ਨੂੰ ਉਹ ਜਿਹੜੇ ਉਹਨਾਂ ਨੇ ਇਨਕੁਆਇਰੀਜ਼ ਕੀਤੀਆਂ, ਉਹਦੀਆਂ ਜਿਹੜੀਆਂ FIRs ਦਰਜ ਹੋਈਆਂ, ਕਾਪੀਆਂ ਵੀ ਨਹੀਂ ਦਿੱਤੀਆਂ।
ਲੇਕਿਨ ਇੰਨੀ ਜ਼ਿਆਦਾ ਇਹ ਜੋ ਲੋਕ ਡਿਕਟੇਟਰਸ਼ਿਪ ਬਣਾ ਕੇ ਬੈਠੇ ਆ। ਹੁਣ ਵੀ ਮੈਂ ADGP ਸਾਹਿਬ ਨੂੰ ਮਿਲ ਕੇ ਆਈ ਆ, ਕਹਿੰਦੇ ਫਾਈਲ ਪੁੱਟ ਅਪ ਕਰੋ। What nonsense file? ਇੰਨਾ ਕਲੀਅਰ ਜਿਹੜਾ ਕੇਸ ਹੋ ਚੁੱਕਾ, ਮਰਡਰ ਤੇ ਆ ਗਏ ਹੋ ਤੁਸੀਂ। SHO ਭੇਜ ਦਿੱਤੀ ਵੀ ਤੂੰ ਘਰੋਂ ਹੀ ਚੱਕ ਲਿਆ ਉਹਨੂੰ, ਆਪਾਂ ਉਧਰ ਲਿਜਾ ਕੇ ਕਿਤੇ ਮਾਰ ਦੇਵਾਂਗੇ। ਮੈਂ ਇੰਡੀਆ ਕੱਲੀ ਆ। ਕੱਲੀ ਹੋਣ ਦਾ ਮਤਲਬ ਇਹ ਤਾਂ ਨਹੀਂ ਹੈ ਕਿ ਪ੍ਰਸ਼ਾਸਨ ਹੈ ਨਹੀਂ। I'm under law and order. ਮੈਂ ਕਿਸੇ ਨੂੰ ਕੁਝ ਕਹਾਂ, ਮੈਂ ਬਾਹਰ ਜਾਵਾਂ, then I'm wrong. ਮੈਂ ਆਪਣੇ ਘਰ ਦੇ ਅੰਦਰ ਆ। SHO ਆਈ, ਮੈਂ ਰਿਸਪੈਕਟ ਕੀਤੀ, ਉਹ ਸਾਰੀ ਸਿੱਧੀ ਮੇਰੇ ਬੈੱਡਰੂਮ 'ਚ ਜਾ ਵੜੀ। ਜਦੋਂ ਮੈਂ ਮਨਾ ਕੀਤਾ, ਕਹਿੰਦੇ ਜੀ ਤੁਸੀਂ ਐਂ ਕਰੋ, ਤੁਸੀਂ ਚਲੋ। ਮੈਂ ਕਿਹਾ ਨਹੀਂ ਮੈਮ, ਮੈਂ ਨਹੀਂ ਇੱਦਾਂ ਜਾਂਦੀ ਹੁੰਦੀ। ਚਲੋ, ਜਦ ਮੀਡੀਆ ਆਇਆ, ਮੈਂ ਮੀਡੀਆ ਨੂੰ ਕਾਲ ਕਰਤੀ ਵੀ ਮੈਨੂੰ ਇਹਨਾਂ ਤੇ ਸ਼ੱਕ ਪੈ ਗਿਆ, ਕੁਝ ਗਲਤ ਹੋ ਰਿਹਾ। ਜਿਵੇਂ ਮੀਡੀਆ ਆਇਆ, ਭੱਜ ਗਏ। ਇੱਕ SP ਲਿਖਦਾ, ਕਹਿੰਦਾ ਉਹ ਇਨਕੁਆਇਰੀ ਕਰਨ ਗਈ ਸੀ। ਸਰ, ਜਿਹੜਾ ਇਨਕੁਆਇਰੀ ਕਰਨ ਆਉਂਦਾ।
ਕਦੋਂ ਦੀ ਗੱਲ ਆ ਜਦੋਂ ਇੰਸਪੈਕਟਰ ਲੇਡੀ ਆਈ ਤੁਹਾਡੇ ਘਰ?
ਹਾਂਜੀ।
ਕਦੋਂ ਦੀ ਗੱਲ?
ਉਹਦੀ ਗੱਲ ਕਰਦੀ ਹਾਂ।
ਕਿੰਨਾ ਟਾਈਮ ਦੀ ਗੱਲ ਆ?
ਕਿੰਨੇ ਦਿਨ ਪਹਿਲਾਂ?
ਹਾਂਜੀ।
ਕਿੰਨਾ ਟਾਈਮ ਹੋ ਗਿਆ, ਕਿੰਨੇ ਦਿਨ ਹੋ ਗਏ?
ਇਸ ਚੀਜ਼ ਨੂੰ ਥੋੜੇ ਦਿਨ ਹੀ ਹੋਏ ਆ। ਜਿੱਦਣ ਉਹਨੇ ਇਹ ਹਰਕਤ ਕੀਤੀ ਆ, ਉਸ ਤੋਂ ਬਾਅਦ ਮੇਰੇ ਤੇ ਪਰਚਾ ਦਰਜ ਕੀਤਾ। ਵਾਟ ਨੌਨਸੈਂਸ! 21 ਸਾਲ ਦੇ ਸਾਰੇ ਇਹਨਾਂ ਦੇ ਪਰਚੇ ਹੀ ਪਰਚੇ ਚੱਲੀ ਜਾਂਦੇ।
ਪਰਚੇ 'ਚ ਕੀ ਬਹਾਨਾ ਬਣਾਇਆ, ਕੀ ਗੱਲ ਹੈ?
ਪਰਚੇ ਤਾਂ ਇਹਨਾਂ ਨੂੰ ਪਤਾ ਹੋਊ, ਸਾਨੂੰ ਤਾਂ FIR ਨਹੀਂ ਮਿਲੀ।
ਤੁਹਾਡੇ ਮਕਾਨ ਤੇ ਹੀ ਕਿਉਂ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ?
ਹਾਂਜੀ।
ਤੁਹਾਡੇ ਮਕਾਨ ਤੇ ਹੀ ਕਬਜ਼ਾ ਕਰਨ ਦੀ ਕਿਉਂ?
ਕਰ ਲਏ ਉਹ ਜੀ ਸਾਰਾ ਕੁਝ। ਮੈਂ ਇਕੱਲੀ ਨਹੀਂ ਆ ਜੀ, ਲੁਧਿਆਣਾ ਦੇ ਵਿੱਚ ਉਸ ਵੇਲੇ 37 ਬੰਦੇ ਸੀ ਜਿਨ੍ਹਾਂ ਦੇ ਘਰ ਦੇ ਪਲਾਟਾਂ ਤੇ ਕਬਜ਼ੇ ਕੀਤੇ ਹੋਏ ਸੀ। ਜਦੋਂ ਮੈਂ ਆਈ, ਮੈਂ ਇਸ ਚੀਜ਼ ਨੂੰ ਐਡਮਿਟ ਨਹੀਂ ਕੀਤਾ। ਮੈਂ ਕਿਹਾ ਜੀ ਅਸੀਂ ਲਾਅ ਐਂਡ ਆਰਡਰ ਚ ਹੈਗੇ ਆ, ਇਦਾਂ ਸਾਡੇ ਘਰਾਂ 'ਚ ਗੁੰਡੇ ਵਾੜ ਕੇ ਸਾਨੂੰ ਘਰਾਂ ਤੋਂ ਬਾਹਰ ਨਹੀਂ ਕੱਢ ਸਕਦੇ।
ਹੁਣ ਤੁਸੀਂ ਪ੍ਰੈਸ ਕਾਨਫਰੰਸ ਕਰਕੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਰ, ਮੈਂ ਇਹ ਕਹਿਣਾ ਚਾਹੁੰਦੀ ਹਾਂ, ਮੈਨੂੰ ਮਾਰਨ ਦੀ ਕੀ ਤੁਕ ਬਣਦੀ ਹੈ? I'm under law and order. DGP CM ਸਾਹਿਬ ਦੀ ਆ ਗਈ ਹੈ ਮੇਲ ਕਿ ਉਹਨਾਂ ਨੂੰ ਮੇਰੀ ਮੇਲ ਮਿਲ ਗਈ ਹੈ। ਸਭ ਤੋਂ ਵੱਡੀ ਗੱਲ ਹੈਗੀ ਆ ਕਿ ਮੈਂ ਕਿਸੇ ਨੂੰ ਕੁਝ ਨਹੀਂ ਕਹਿੰਦੀ। ਅਗਰ ਮੇਰੇ ਨਾਲ ਦਿੱਕਤ ਹੁੰਦੀ ਹੈ, ਮੈਂ ਕੋਰਟ 'ਚ ਜਾਂਦੀ ਆ, ਮੈਂ ਹਾਈ ਕੋਰਟ ਜਾਊਂਗੀ। ਮੇਰੀ ਹਾਈ ਕੋਰਟ ਤੋਂ ਬਲੈਂਕਟ ਬੇਲ ਹੋਈ। ਇਹ ਥਾਣੇਦਾਰ ਆ ਜਿਹੜਾ ਹੈ, ਇਹਨੇ ਪਾੜ ਕੇ ਸੁੱਟ ਦਿੱਤੀ, ਕਹਿੰਦਾ ਅਸੀਂ ਨਹੀਂ ਹਾਈ ਕੋਰਟ ਨੂੰ ਮੰਨਦੇ। ਫਿਰ ਸਰ, ਅਸੀਂ ਕਿੱਥੇ ਜਾਵਾਂਗੇ? ਸਾਨੂੰ ਵੀ ਦੱਸ ਦਿਓ। ਮੈਂ ਤਾਂ ਆਪਣੇ ਘਰ ਆ, ਮੇਰੇ ਬੱਚੇ ਮੇਰੀ ਇੰਤਜ਼ਾਰ ਕਰਦੇ ਆ। ਉਸ ਤੋਂ ਬਾਅਦ ਸਰ, ਮੈਂ ਧਾਲੀਵਾਲ ਸਾਹਿਬ ਨੂੰ ਮਿਲੀ, ਜਿਹੜੇ ਸਾਡੇ NRI ਮੰਤਰੀ ਹੈ। ਮੈਂ ਕਿਹਾ ਜੀ ਦੇਖੋ, 11 ਕਰੋੜ ਦੇ ਕੇਸ ਛੱਡੋ, ਜਿਹੜਾ ਮੇਰਾ DGP ਸਾਹਿਬ ਨੇ ਹਿਸਾਬ ਕੀਤਾ ਸੀਗਾ, 3 ਕਰੋੜ 88 ਲੱਖ 30 ਹਜ਼ਾਰ ਰੁਪਈਆ ਇਹ ਥਾਣੇਦਾਰ ਨੇ ਇਹ ਸਰ ਰਲ ਕੇ ਜਿਹੜਾ ਮੇਰੇ ਗਲ ਤੋਂ ਖੋਹੇ, ਘਰੋਂ ਲੁੱਟਿਆ, ਉਹ ਦੇ ਦਿਓ, ਮੈਂ ਚੱਲੀ। ਉਹਨਾਂ ਨੇ ਇਹਨਾਂ ਨੂੰ ਫੇਰ ਕਹਿ ਦਿੱਤਾ, ਇਹਨਾਂ ਨੇ ਫਿਰ ਹੱਥ ਚੁੱਕ ਲਈ ਆ। ਸਰ, ਸਮਝ ਨਹੀਂ ਆਉਂਦੀ ਕਿ ਇਹ ਕਿਹੜੀ ਪੁਲਿਸ ਹੈਗੀ ਆ। ਜਿਹੜੀ ਅਸਲ ਪੁਲਿਸ ਆ, ਉਹਨੂੰ ਕੋਈ ਇਨਕੁਆਰੀ ਨਹੀਂ ਕਰਨ ਦਿੰਦੇ। ਹੁਣ ਮੈਂ ਤੁਹਾਡੇ ਨਾਲ ਮਿਲ ਕੇ ਉਸ ਤੋਂ ਬਾਅਦ ਮੈਂ ਚੱਲੀ ਆ। ਮੈਂ DGP ਸਾਹਿਬ ਲਈ ਲੈਟਰ ਲਿਖੀ ਆ ਵੀ ਤੂੰ ਸਾਹਮਣੇ ਸੱਦ ਲਾ, ਅਗਰ ਮੇਰਾ ਕੋਈ ਫਾਲਟ ਹੈ, ਚੋਰੀ ਨਹੀਂ ਕਿ ਉਹ ਕੁਝ ਵੀ ਲਿਖ ਦੇਣ ਔਰ ਤੁਸੀਂ ਉਹ ਚੱਕ ਲਓ। ਐਦਾਂ ਚੋਰੀ ਨਹੀਂ ਲਿਖਣ ਦੇਣਾ। ਫੇਸ ਟੂ ਫੇਸ ਸੱਦ ਲਾ ਔਰ ਮੇਰਾ ਫੈਸਲਾ ਕਰ, ਮੈਂ ਆਪਣੇ ਘਰ ਨੂੰ ਜਾਵਾਂ। ਸਰ, 21 ਸਾਲ ਬਹੁਤ ਜ਼ਿਆਦਾ ਹੁੰਦੇ ਆ।
ਔਰ ਜਿੰਨੇ ਮੈਂ ਟੌਰਚਰ ਕੱਟੇ ਆ, ਦੇਖੋ ਸ਼ਰੇਆਮ ਦਿਖ ਰਿਹਾ ਕਿ ਇਹ ਬੰਦਾ ਪਾਠੀ ਚੁੱਕ ਰਿਹਾ ਹੈ। ਉਹ ਕਹਿੰਦੇ ਜੀ ਨਹੀਂ, ਇਹ ਨਹੀਂ, ਉਹ ਤਾਂ ਹੋਰ ਸੀ। ਹੋਰ ਕੌਣ ਸੀਗਾ ਜੀ? ਕੋਈ ਵੀ ਨਹੀਂ ਸੀ। ਇਹਨੇ ਮੇਰਾ ਘਰ ਲੁੱਟਿਆ, ਇਹਨੇ ਮੇਰੇ ਸ਼ਰੇਆਮ ਸਰ ਰਸਤੇ 'ਚ ਰੋਕ ਕੇ ਮੇਰੇ ਗਹਿਣੇ, ਕੈਸ਼, ਮੋਬਾਈਲ ਸਭ ਕੁਝ ਖੋਇਆ। ਇਹਦੇ ਤੇ ਪਰਚਾ ਵੀ ਹੋਇਆ, ਇਹਨੂੰ ਜੇਲ੍ਹ ਕਾਹਤੇ ਨਹੀਂ ਭੇਜਿਆ? ਇਹਨੂੰ ਡੀਐਸਪੀ ਬਣਾਤਾ।
ਤਰੱਕੀ ਹੋਈ।
ਇੱਕ ਨਹੀਂ ਸਰ, ਮੈਂ ਜਾਂਦੀ ਹਾਂ ਵੀ ਆ ਜਾਂਦੀ ਹਾਂ, ਬਟ ਜਦੋਂ ਵੀ ਮੇਰਾ ਕੋਈ ਲੀਗਲ ਹੁੰਦਾ, ਮੈਂ ਪਰਮਿਸ਼ਨ ਲੈ ਕੇ ਜਾਂਦੀ ਹਾਂ।
ਤੁਸੀਂ 21 ਸਾਲ ਤੋਂ ਇੱਥੇ ਹੀ ਰਹਿ ਰਹੇ ਹੋ ਲਗਾਤਾਰ?
ਮੈਂ ਇੱਦਾਂ ਬਲਾਈਂਡਲੀ ਕਦੀ ਨਹੀਂ ਗਈ, ਕਿਉਂਕਿ ਮੇਰਾ ਸਾਰਾ ਪਰਿਵਾਰ ਜਿਹੜਾ, ਅਸੀਂ ਤਾਂ ਹੱਸਦੇ ਖੇਡਦੇ ਸੀ ਸਰ, ਸਾਨੂੰ ਤਾਂ ਇਹ ਸਭ ਕੁਛ ਦਾ ਪਤਾ ਹੀ ਨਹੀਂ ਸੀ। ਬੇਟੇ ਦਾ ਵਿਆਹ ਕਰਨਾ ਸੀ, ਖੁਸ਼ੀਆਂ ਦੇ ਵਿੱਚ ਦੌੜੇ ਫਿਰਦੇ ਸੀ।
ਹੁਣ ਇਹਨਾਂ ਲੋਕਾਂ ਨੇ ਪ੍ਰਾਪਰਟੀ ਕਿੰਨੀ ਹਥਿਆ ਲਈ ਤੁਹਾਡੀ ਹੁਣ ਤੱਕ?
ਸਰ, ਜਿਹੜੇ ਪਲਾਟ ਸੀ ਉਹ ਤਾਂ ਜ਼ਿਆਦਾ ਰੌਲਾ ਪਿਆ, ਮੈਂ ਫਟਾਫਟ ਵੇਚ ਦਿੱਤੇ। ਦੋ ਕੋਠੀਆਂ ਇਹਨਾਂ ਨੇ ਖੋਹਣ ਦੀ ਕੋਸ਼ਿਸ਼ ਕੀਤੀ, ਇੱਕ ਕੋਠੀ ਆ ਜਿਹੜਾ ਬੰਦਾ ਇਹਨੇ ਵੇਚ ਦਿੱਤੀ, ਉਹਦਾ ਕੋਰਟ ਕੇਸ ਚੱਲਦਾ। ਅਸੀਂ ਸਰ ਇੱਥੇ ਕੋਰਟ ਕੇਸ
ਇੱਕ ਤੁਹਾਡੇ ਕੋਲ ਆ ਗਈ ਵਾਪਸ, ਦੋ ਕੋਠੀਆਂ ਦੇ ਕਬਜ਼ੇ 'ਚ।
ਨਾ ਜੀ, ਮੈਂ ਕੋਰਟ ਤੋਂ ਜਿੱਤੀ ਆ।
ਇੱਕ ਤਾਂ ਜਿੱਤ ਗਈ ਤੇ ਇੱਕ ਇੱਕ ਕੋਠੀ ਅਜੇ ਵੀ ਕਬਜ਼ੇ ਪਾਈ ਕੋਲ।
ਹਾਂਜੀ, ਬਟ ਸਰ ਕੋਈ ਆਪਣਾ, ਮੇਰੀ ਗੱਲ ਸੁਣੋ, ਆਪਣਾ ਘਰ ਵੀ ਕੋਈ ਕੋਰਟ ਤੋਂ ਜਿੱਤਦਾ ਹੁੰਦਾ?
ਇੱਕ ਕੋਂਟੀ ਅੱਜ ਵੀ ਉਹਨਾਂ ਕੋਲੇ ਕਬਜ਼ੇ 'ਚ ਉਹਨਾਂ ਦੀ।
ਕੋਈ ਆਪਣਾ ਘਰ
ਉੱਥੇ ਕੌਣ ਬੈਠਾ ਜਿਹਦੇ ਨਾਲ ਕੇਸ ਚੱਲਦਾ? ਕੇਸ ਦੀ ਕੋਈ ਬੈਕਗ੍ਰਾਉਂਡ ਦੱਸੋ।
ਇਹਦੇ ਹੀ ਆ ਬੰਦੇ ਉਹ ਜਿਹੜੇ ਨੇ ਬਿਠਾਲੇ ਹੋਏ ਆ ਸਰ। ਮੈਂ ਕਦੀ ਨਹੀਂ,
ਨਹੀਂ, ਇਹ ਰਜੇਸ਼ ਤੁਹਾਡੇ ਟੱਚ 'ਚ ਕਿਵੇਂ ਆ ਗਿਆ?
ਨਹੀਂ ਮੇਰੇ ਟੱਚ 'ਚ ਨਹੀਂ, ਇਹ ਮਾਫੀਆ ਦਾ ਬੰਦਾ ਆ, ਇਹ ਮਾਫੀਆ ਨਾਲ ਰਲਿਆ ਹੋਇਆ।
ਇਹ ਇੰਸਪੈਕਟਰ
ਨਾ ਮੈਂ ਕਦੀ ਇਹਨੂੰ ਬੁਲਾਇਆ ਸੀ, ਨਾ ਮੇਰੇ ਤੇ ਕੋਈ ਕੇਸ ਸੀ, ਨਾ ਮੇਰੀ ਕੋਈ ਰੌਲਾ ਸੀ। ਜੋ ਇਹਨਾਂ ਨੇ ਇਹ ਕ੍ਰਿਮੀਨਲ ਕਨਸਪੀਰੇਸੀ ਮੇਰੇ ਪਹਿਲਾਂ ਹੀ ਕੀਤੀ ਹੋਈ ਸੀ। 77 ਬੰਦੇ ਰੋਂਦੇ ਫਿਰਦੇ ਸੀ, ਮੈਂ ਇਕੱਲੀ ਨਹੀਂ ਸੀ। ਜਦੋਂ ਹਰਦੀਪ ਸਿੰਘ ਢਿੱਲੋਂ ਸਾਡੇ ਆਈਜੀ ਸਾਹਿਬ ਆਏ, ਅਸੀਂ 37 ਬੰਦੇ ਉਹਦੇ ਅੱਗੇ ਪੇਸ਼ ਹੋ ਕੇ ਰੋਏ। ਉਹਨਾਂ ਨੇ ਸਿੱਟ ਬਣਾਈ, ਲੇਕਿਨ ਇਹਨਾਂ ਨੇ ਇੱਕ ਫਰਜ਼ੀ ਸਿੱਟ ਬਣਾ ਕੇ ਉਹਨਾਂ ਦੀ ਸਿੱਟ ਕੈਂਸਲ ਕਰ ਦਿੱਤੀ। ਅਸੀਂ ਸਰ ਕਿੱਥੇ ਤੱਕ ਲੜੀ ਜਾਈਏ? ਹੁਣ ਮਰਡਰ ਤੇ ਆ ਗਏ। ਵਾਈ? ਠੀਕ ਹੈ, ਸਰਬਜੀਤ ਸਿੰਘ ਨੂੰ ਮਾਰ ਦਿੱਤਾ, ਉਹਦਾ ਐਕਸੀਡੈਂਟ ਬਣਾਤਾ। ਇਹਨਾਂ ਦੇ ਕੋਲ ਸਰ ਟੀਕੇ ਆ।
ਸਰਬਜੀਤ ਕੌਣ ਸੀ, ਉਹਦੇ ਬਾਰੇ ਵੀ ਦੱਸੋ ਨਾ ਮਾੜਾ ਜਿਹਾ।
ਸਰ 13 ਬੰਦਿਆਂ ਵੱਲੋਂ ਇਸ ਗਿਰੋਹ ਦੇ ਉੱਤੇ ਪਰਚੇ ਦਰਜ ਹੋਏ ਹੋਏ ਸੀ।
NRI ਸੀ, ਉਹ ਵੀ NRI ਸੀ ਫਿਰ।
ਉਹਦੀ ਘੱਟ ਤੋਂ ਘੱਟ 10 ਕਰੋੜ ਦੀ ਕੋਠੀ ਸੀ ਸਰਾਭਾ ਨਗਰ ਦੇ ਵਿੱਚ।
ਉਹ ਵੀ ਦੱਸੋ।
ਇੱਕ ਕਮਲਜੀਤ ਸਿੰਘ ਸਿੱਧੂ ਹੈ, ਉਹ BRS ਨਗਰ, ਉਹਦੀ ਕੋਠੀ ਕਰੋੜਾਂ ਦੀ ਹੈ। ਬਿੱਲਾ ਜੁਐਲਰਸ ਵਾਲੇ, ਉਹਨਾਂ ਦੀ ਕੋਠੀ ਕਰੋੜਾਂ। ਇੱਕ ਕੋਠੀ ਦਾ ਥੋੜ੍ਹੀ ਰੌਲਾ ਸੀਗਾ। ਮੈਨੂੰ ਇਹ ਤਾਂ ਮਾਰਨ ਨੂੰ ਦੌੜਦੇ ਆ ਕਿ ਇਹ ਅੱਗੇ ਤੋਂ ਅੱਗੇ ਲੌਫੁਲੀ ਲੜ ਰਹੀ ਆ। ਹੁਣ ਇਹਦੇ ਸੰਮਣ ਇਸ਼ੂ ਹੋਏ ਆ, ਇਹਨਾਂ ਨੂੰ ਕਿਉਂ ਤਕਲੀਫ ਹੋਈ? ਮੈਨੂੰ ਕਿਉਂ ਮਾਰਨਾ ਜੀ? ਮੈਂ ਹਾਈ ਕੋਰਟ ਜਾਊਂਗੀ, ਮੈਂ ਵਕੀਲ ਦੇ ਨਾਲ ਜਾਊਂਗੀ। ਮੈਂ ਤਾਂ ਕਦੀ ਕੁਝ ਗਲਤ ਕੀਤਾ ਹੀ ਨਹੀਂ। ਜਾਂ ਸਾਬਤ ਕਰਨ ਇਹ ਮੈਂ ਕੁਝ ਗਲਤ ਕੀਤਾ। 10-10 ਸਾਲ ਕੇਸ ਲੜੇ ਸਰ, ਆਪਣਾ ਹੀ ਘਰ ਮੈਂ ਕੋਰਟ ਤੋਂ ਜਿੱਤਿਆ। ਵਾਏ? ਮੇਰੇ ਘਰ ਦੀ, ਮੇਰੇ ਬੱਚੇ ਰੋ ਰੋ ਕੇ ਸ਼ਦਾਈ ਹੋ ਗਏ, ਮੰਮਾ ਛੱਡੋ ਪਰੇ, ਵਾਪਸ ਆ ਜਾਓ, ਲੇਕਿਨ ਘਰ ਵੀ ਨਹੀਂ ਛੱਡੇ ਜਾਂਦੇ।
ਤੇ 15 ਅਗਸਤ ਤੇ ਵੀ ਕੋਈ ਤੁਸੀਂ ਐਕਸ਼ਨ ਪ੍ਰੋਗਰਾਮ ਕਰਨਾ?
ਮੈਂ ਬੰਦਾ ਜੇ ਮੈਨੂੰ ਹੁਣ ਡੀਜੀਪੀ ਸਾਹਿਬ ਨੇ ਨਾ ਐਂਟਰਟੇਨ ਕੀਤਾ, ਸੀਐਮ ਸਾਹਿਬ ਦੇ ਤਾਂ ਧਿਆਨ ਚ ਆ ਗਏ, ਉਹਨਾਂ ਦੀ ਮੇਲ ਆ ਗਈ ਆ।
ਅਗਰ ਡੀਜੀਪੀ ਸਾਹਿਬ ਨੇ ਨਾ ਐਂਟਰ ਕੀਤਾ, ਮੈਂ ਵਾਪਸ ਨਹੀਂ ਜਾਊਂਗੀ।
ਤੇ ਮੇਨ ਮੰਗ ਕੀ ਹੈ, ਜੇ ਆਪਾਂ ਟੂ the point ਗੱਲ ਕਰ ਰਹੇ ਹਾਂ?
ਸਰ, ਮੇਰੀ ਪ੍ਰੋਟੈਕਸ਼ਨ, ਮੈਂ ਆਪਣੇ ਘਰ ਰਹਿੰਦੀ ਆ, ਮੇਰੇ ਘਰੋਂ ਪੁਲਿਸ ਕਿੱਦਾਂ ਵੜੀ? ਵਾਈ?
ਬਿਨਾਂ ਕੇਸ ਤੋਂ, ਬਿਨਾਂ ਗੱਲ ਤੋਂ।
ਬਿਨਾਂ ਕੇਸ ਤੋਂ, ਬਿਨਾਂ ਕਿਸੇ ਦਾ। ਔਰ
ਤੇ ਹੁਣ ਜਿਹੜਾ ਪਰਚਾ ਦਰਜ ਕੀਤਾ, ਇਹ ਵੀ ਤੁਸੀਂ ਕਹਿੰਦੇ ਰੱਦ ਹੋ ਗਿਆ
ਇਹਦਾ ਪਤਾ ਨਹੀਂ ਮੈਨੂੰ, ਮੈਂ ਤਾਂ ਬੜੇ ਆਰਾਮ ਨਾਲ ਬੈਠੀ ਅਖਬਾਰ ਪੜ੍ਹ ਰਹੀ ਸੀ, ਮੈਂ ਤਾਂ ਕਿਸੇ ਦਾ ਫੋਨ ਆਇਆ।
ਵੀ ਤੁਹਾਡੇ ਤੇ ਪਰਚਾ ਹੋ ਗਿਆ।
ਖੈਰ ਦੇਖੋ ਸਰ, ਇਹਨਾਂ ਨੂੰ ਚੈਨ ਨਹੀਂ ਆ ਰਹੀ।
ਨਹੀਂ, ਉਹ ਖਬਰ 'ਚ ਲਿਖਿਆ ਵੀ ਜਾਂਚ ਤੋਂ ਬਾਅਦ ਪਰਚਾ ਦਰਜ ਕੀਤਾ, ਜਾਂਚ ਦੌਰਾਨ ਤੁਹਾਨੂੰ ਸ਼ਾਮਲ ਕੀਤਾ, ਬੁਲਾਇਆ ਨਹੀਂ?
ਸਰ, ਜਾਂਚ ਹੁੰਦੀ ਤਾਂ ਮੈਂ, ਦੇਖੋ ਗੱਲ ਸੁਣੋ, ਹਰ ਬੰਦਾ, ਨਾਲੇ ਗੱਲ ਸੁਣੋ, ਮੁਕਤਸਰ ਸਾਹਿਬ ਦੀਆਂ ਜਾਂਚਾਂ ਨਹੀਂ ਹੋਈਆਂ, ਕੀ ਨਿਕਲਿਆ? ਫਰਜ਼ੀ ਉਹ ਚੈੱਕ, ਫਰਜ਼ੀ ਸਾਰਾ ਕੁਛ। ਉਹ ਜਲੰਧਰ ਵਾਲੀਆਂ ਜਿਹੜੀਆਂ ਜਨਾਨੀਆਂ ਸੀ, ਇੱਕ ਗਰੋਹ ਸੀ ਜੀ, ਉਹਨੂੰ ਇਹਨਾਂ ਨੇ ਮੇਰੇ ਪਿੱਛੇ ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਰੋਪੜ, ਚੰਡੀਗੜ੍ਹ ਮੈਨੂੰ ਖੂਬ ਭਜਾਇਆ। ਐਂਡ ਦੇ ਉੱਤੇ ਕੀ ਨਿਕਲਿਆ? ਉਹ ਜਨਾਨੀਆਂ ਫੜੀਆਂ ਗਈਆਂ, ਉਹਨਾਂ ਤੇ 8 ਨੰਬਰ FIR ਲੁਧਿਆਣੇ ਦਰਜ ਹੋਈ।
ਤੇ ਤੁਹਾਡੇ ਤੇ ਟੋਟਲ ਝੂਠੇ ਪਰਚੇ ਕਿੰਨੇ ਦਰਜ ਹੋਏ, ਇਹ ਦੱਸੋ।
ਮੇਰੇ ਤੇ ਵੈਸੇ ਫਰਜ਼ੀ ਤਾਂ 8-9 ਸੀ।
ਓਕੇ।
ਬਾਅਦ ਚ ਜਿੱਦਾਂ ਹੁਣ ਮੁਕਤਸਰ ਸਾਹਿਬ, ਉਹ 'ਚ ਤਾਂ ਮੈਨੂੰ ਟੋਟਲੀ ਬੇਗੁਨਾਹ ਕੀਤਾ ਉਹਨਾਂ ਨੇ। ਜਗਾਧਰੀ ਗਏ, ਉੱਥੇ ਉਹ ਡਰ ਗਏ, ਉਹਨਾਂ ਨੇ ਹਾਈ ਕੋਰਟ ਤੋਂ ਹੀ ਕੁਐਸ਼ ਕਰਾਤਾ ਸਭ ਕੁਝ। ਇਹ ਪਰਚੇ
ਹੁਣ ਕੋਈ ਕੇਸ ਨਹੀਂ ਤੁਹਾਡੇ ਤੇ ਚੱਲਦਾ, ਸਾਰਿਆਂ ਚੋਂ ਬਰੀ ਹੋ ਜਾਂ ਤੁਸੀਂ ਕਲੀਨ ਚਿੱਟ?
ਸਾਰੇ ਪਰਚੇ ਥੋੜੇ ਹੀ ਆਏ ਤੇ ਸਾਜ਼ਿਸ਼ਾਂ ਹੁੰਦੀਆਂ ਸੀ ਵੀ ਇਹਨੂੰ ਫਸਾਓ। 15 ਲੱਖ ਦਾ ਸੌਦਾ ਕੀਤਾ ਜੀ ਮੇਰਾ ਮੁਕਤਸਰ ਸਾਹਿਬ, ਕਿ 15 ਲੱਖ ਵੀ ਲਵਾਂਗੇ, ਇਹਨੂੰ ਉਧਰ ਮਾਰ ਵੀ ਦੇਵਾਂਗੇ। ਮੇਰੇ ਕੋਲ ਸਾਰਾ ਰਿਕਾਰਡ ਹੈ।
Subscribe to One India channel and never miss an update.